ਬਿਆਸੀ ਲੱਖ ਰੁਪਇਆ ਲਾ ਕੇ ਆਪਣੀ ਨੂੰਹ ਰਾਣੀ ਨੂੰ ਆਸਟ੍ਰੇਲੀਆ ਭੇਜਿਆ ਸੀ, ਜਿਹੜੀ ਆਈਲੈਟਸ ਵੀ ਇਸ ਪਰਿਵਾਰ ਨੇ ਕਰਾਈ ਸੀ ਕਿ ਪਰਿਵਾਰ ਨੂੰ ਇਹ ਸੀ ਕਿ ਜਿਹੜਾ ਸਾਡਾ ਲੜਕਾ ਵੀ ਪਿੱਛੇ ਚਲਾ ਜਾਊਗਾ। ਅੱਜ ਇਹ ਪਰਿਵਾਰ ਸਾਡੇ ਨਾਲ ਆ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਹਨਾਂ ਦਾ ਅ, ਭਰਾ ਸੀ ਤੇ ਇਹਨਾਂ ਦਾ ਬੇਟਾ ਸੀ, ਇਹਨਾਂ ਨੇ ਆਸ- ਆਸਟ੍ਰੇਲੀਆ ਭੇਜਿਆ ਸੀ ਆਪਣੀ ਅ, ਭਰਜਾਈ ਨੂੰ। ਤੁਹਾਡੀ ਭਰਜਾਈ ਲੱਗਦੀ ਸੀ?
ਹਾਂਜੀ ਹਾਂਜੀ।
ਤੁਹਾਡਾ ਪਹਿਲਾਂ ਦਾ ਨਾਮ ਦੱਸੋ।
ਬਲਵਿੰਦਰ ਸਿੰਘ ਆ ਜੀ ਮੇਰਾ ਨਾਂ। ਸਾਡਾ ਪਿੰਡ ਜਲਾਲਾ ਜੀ, ਜ਼ਿਲ੍ਹਾ ਬਠਿੰਡਾ।
ਤੁਹਾਡਾ ਪਿੰਡ? ਜ਼ਿਲ੍ਹਾ ਬਠਿੰਡਾ।
ਹਾਂਜੀ।
ਤੇ ਸਟੋਰੀ ਦੱਸੋ ਵੀ ਪੂਰੀ, ਪਹਿਲਾਂ ਸਟਾਰਟਿੰਗ 'ਚ ਦੱਸੋ ਵੀ ਜਿਹੜਾ ਰਿਸ਼ਤਾ ਉਹ ਕਿਵੇਂ ਹੋਇਆ ਸੀ, ਪੇਪਰ ਤੇ ਹੋਇਆ ਸੀ ਜਾਂ ਵਿਚੋਲੇ ਰਾਹੀਂ ਹੋਇਆ ਸੀ?
ਨਹੀਂ, ਇਹ ਮਤਲਬ ਹੋਇਆ ਤਾਂ ਵਿਚੋਲੇ ਰਾਹੀਂ ਸੀਗਾ ਜੀ, ਤੇ ਵਿਚੋਲਾ ਵੀ ਮਾਮੇ ਦਾ ਮੁੰਡਾ ਹੀ ਸੀ, ਤੇ ਗਾਂਹ ਜਿਹੜੀ ਉਹ ਕੁੜੀ ਦਾ ਆਪਾਂ ਨੂੰ ਕਰਾਇਆ ਸੀ ਉਹਨਾਂ ਦੇ ਵੀ ਰਿਸ਼ਤੇਦਾਰੀ ਚੋਂ ਹੀ ਸੀ ਇਹ ਕੁੜੀ। ਤੇ ਉਹ ਵੀ ਮਤਲਬ ਅਸੀਂ ਉਹਦੇ ਭਰਾ ਆਉਂਦੇ ਆਪਣੇ ਘਰ ਰਿਸ਼ਤਾ ਦੇਖਣ ਵਾਸਤੇ ਸਾਡੇ ਆਉਂਦੇ ਆ ਜਲਾਲ, ਉਹ ਉਹਦੇ ਭਾਈ, ਉਹਦਾ ਮਾਂ ਪਿਓ ਤੇ ਉਹਦਾ ਫੁੱਫੜ ਢੱਲੇਵਾਲ ਤੋਂ। ਉਹ ਘਰ ਆ ਕੇ ਸਾਰਾ ਕੁਛ ਕਲਾਲੇ ਤੋਂ ਆ ਜਿਹੜਾ ਉਹਦਾ ਫੁੱਫੜ, ਉਹ ਵੀ ਨਾਲ ਆ ਕੇ ਘਰ ਸਾਰਾ ਕੁਛ ਉਹ ਵੇਖ ਵੂਖ ਕੇ ਸਾਰਾ ਕੁਛ ਇੱਕ ਗੱਲ ਕਹਿੰਦਾ ਵੀ ਸਾਨੂੰ ਸਾਰਾ ਕੁਛ ਠੀਕ ਆ, ਹਾਂ ਕਰ ਦਿੰਦੇ ਆ ਉਹ, ਠੀਕ ਆ। ਇਦੋਂ ਬਾਅਦ ਅਸੀਂ ਮਤਲਬ ਇਕੱਤੀ ਪੰਜ ਦੋ ਹਜ਼ਾਰ ਸਤਾਰਾਂ ਨੂੰ ਇੱਕ ਰਸਮ ਮੰਗਣੇ ਦੀ ਕਰਦੇ ਹਾਂ, ਖੰਭਣੀ ਬੰਨ੍ਹ ਕੇ। ਇਦੋਂ ਬਾਅਦ ਅਸੀਂ ਕੁੜੀ ਨੂੰ ਆਈਲੈਟਸ ਕਰਾਉਂਦੇ ਹਾਂ ਆਪਦੇ ਪੈਸਿਆਂ ਤੇ, ਤੇ ਤਿੰਨ ਵਾਰੀ ਕੁੜੀ ਨੂੰ ਅਸੀਂ ਆਈਲੈਟਸ ਕਰਾਇਆ ਜੀ। ਜਦੋਂ ਕੁੜੀ ਨੂੰ ਬੈਂਡ ਆ ਜਾਂਦੇ ਆ, ਫਿਰ ਇਦੋਂ ਬਾਅਦ ਸਤਾਰਾਂ ਇੱਕ ਦੋ ਹਜ਼ਾਰ ਉੱਨੀ ਨੂੰ ਵਿਆਹ ਰੱਖਦੇ ਹਾਂ ਅਸੀਂ। ਵਿਆਹ ਰੱਖ ਕੇ ਤੇ ਕੁੜੀ ਸਾਡੇ ਕੋਲੇ ਡੇਢ ਮਹੀਨਾ ਰਹਿੰਦੀ ਆ। ਡੇਢ ਮਹੀਨੇ ਤੋਂ ਬਾਅਦ ਤੇ ਸਾਡੇ ਕੋਲੇ ਵਿਆਹ ਤੋਂ ਬਾਅਦ ਉਹ ਡੇਢ ਕੁ ਮਹੀਨਾ ਰਹੀ ਆ ਕੁੜੀ, ਤੇ ਇਦੋਂ ਬਾਅਦ ਉਹ ਬਾਹਰ ਚਲੀ ਜਾਂਦੀ ਆ ਆਸਟ੍ਰੇਲੀਆ ਮੈਲਬੌਰਨ, ਠੀਕ ਆ। ਬਾਹਰ ਉੱਠ ਜਾਂਦੀ ਆ ਉਹ, ਤੇ ਸਾਰਾ ਕੁਛ ਅਸੀਂ ਆਸਟ੍ਰੇਲੀਆ ਉਹਨੂੰ ਮਤਲਬ ਸਾਰਾ ਕੁਛ ਕੱਪੜੇ ਤੋਂ ਲੈ ਸਾਰੀਆਂ ਉਹਦੀਆਂ ਟਿਕਟਾਂ ਲੈ, ਠੀਕ ਆ, ਤੇ ਸਾਰਾ ਉਸ ਛੱਬੀ ਲੱਖ ਰੁਪਈਆ ਲੱਗ ਜਾਂਦਾ ਜਦੋਂ ਅਸੀਂ ਜਹਾਜ਼ ਚੜਾਉਂਦੇ ਆ ਉਹਨੂੰ, ਛੱਬੀ ਲੱਖ ਰੁਪਈਆ ਸਾਰਾ ਖਰਚਾ ਆ ਜਾਂਦਾ। ਤੇ ਇਦੋਂ ਬਾਅਦ ਜਦੋਂ ਕੁੜੀ ਉਹ ਉੱਧਰ ਜਾਂਦੀ ਆ, ਕੰਮ ਨੂੰ ਮਿਲ ਜਾਂਦਾ ਕੁੜੀ ਨੂੰ, ਵਧੀਆ ਕੰਮ ਕਰਦੀ ਆ ਉਹ। ਇੱਧਰ ਫੋਨ ਵੀ ਮੇਰਾ ਭਾਈ ਉਹਨੂੰ ਜਦੋਂ ਲਾਉਂਦਾ ਥੋੜ੍ਹੇ ਟਾਈਮ ਪਿੱਛੋਂ ਕੁੜੀ ਨੂੰ, ਉਹਨੂੰ ਮੇਰੀ ਭਾਬੀ ਨੂੰ ਹੀ, ਠੀਕ ਆ, ਤੇ ਉਹਦਾ ਕੋਈ ਵਤੀਰਾ ਵਧੀਆ ਨਹੀਂ ਹੁੰਦਾ। ਉਹ ਗੱਲ ਉਲਟਾ ਇਹ ਕਹਿੰਦੀ ਸੀ ਮੈਂ ਕੰਮ ਤੇ ਆ, ਗੱਲ ਕਰਦੀ ਨਹੀਂ ਸੀ ਜਾਣੀ, ਠੀਕ ਆ, ਵੀ ਮੈਂ ਕੰਮ ਤੇ ਆ, ਗੱਲ ਕਰਦੀ ਨਹੀਂ ਸੀ। ਮੇਰੇ ਭਾਈ ਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇਹ ਕੁੜੀ ਦੇ ਕੋਈ ਦਿਲ 'ਚ ਆ ਕੁਛ, ਠੀਕ ਆ। ਅਸੀਂ ਬਾਈ ਫੀਸਾਂ ਫੇਰ ਵੀ ਇੱਧਰੋਂ ਪਾਈ ਗਏ, ਫੀਸਾਂ ਵੀ ਪਾਈਆਂ ਸੀ ਸਾਢੇ ਛੇ ਲੱਖ, ਛੇ ਲੱਖ, ਚਾਰ ਲੱਖ, ਚਾਰ ਲੱਖ, ਇੱਕ ਲੱਖ ਅਠਾਹਠ, ਬਾਈ ਲੱਖ ਰੁਪਈਆ ਅਸੀਂ ਵੀਹ ਲੱਖ ਇੱਧਰੋਂ ਫੀਸਾਂ ਵੀ ਪਾਈਆਂ, ਉਹ ਵੀ ਸਾਡੇ ਕੋਲੇ ਪ੍ਰੂਫ ਆ। ਅਸੀਂ ਮੂਲ ਮੂਲ ਕੁੜੀ ਤੇ ਬਵੰਜਾ ਲੱਖ ਰੁਪਈਆ ਲਾਤਾ, ਠੀਕ ਆ, ਜਿਹਦੀਆਂ ਸਾਡੇ ਕੋਲੇ ਸਾਰਾ ਕੁਛ ਸਟੇਟਮੈਂਟਾਂ ਪਈਆਂ, ਕੁੜੀ ਦੇ ਖਾਤੇ 'ਚ ਗਈਆਂ। ਸਮਾਰਟ ਸਟੱਡੀ ਵਾਲੇ ਲੁਧਿਆਣੇ ਅਸੀਂ ਇਹ ਉਹਦੇ ਖਾਤੇ ਰਾਹੀਂ ਵੀਜ਼ਾ ਇਹ ਪ੍ਰਾਪਤ ਕੀਤਾ ਜਿਹੜਾ ਕੁੜੀ ਨੇ ਉਹ ਕੀਤਾ, ਠੀਕ ਆ। ਪੰਜਾਹ ਬਵੰਜਾ ਲੱਖ ਰੁਪਈਆ ਉਹਦੇ ਤੇ ਮੂਲ ਲੱਗ ਜਾਂਦਾ, ਤੇ ਉਹਦਾ ਵਿਆਜ ਅਸੀਂ ਅੱਜ ਹੋ ਗਏ ਡਿਵੋਰਸ ਦਿੱਤੇ ਨੂੰ ਤਾਂ ਹੋ ਗਏ ਡੇਢ ਕੁ ਡੇਢ ਕੁ ਸਾਲ ਹੋ ਗਿਆ, ਠੀਕ ਆ। ਤੇ ਉਹਨੇ ਮੇਰੇ ਭਾਈ ਨੂੰ ਚਾਰ ਸਾਲਾਂ ਪਿੱਛੋਂ ਬੁਲਾਇਆ ਸੀ ਤੇ ਜਾਣੀ ਇਹ ਸਿਸਟਮ ਨੂੰ ਚੱਲਦੇ ਨੂੰ ਅੱਜ ਛੇ ਸੱਤ ਸੱਤ ਸਾਲ ਹੋ ਗਏ, ਠੀਕ ਆ। ਤੇ ਸਾਡੀ ਕੋਈ ਉਹ ਨਹੀਂ ਕਰੀ ਤੇ ਅਸੀਂ ਮਤਲਬ ਸਾਰਾ ਪੈਸਾ ਸਾਡੇ ਕੋਲ ਸਟੇਟਮੈਂਟਾਂ ਪਈਆਂ ਜਿਹੜਾ ਉਹਦੇ ਕੁੜੀ ਦੇ ਅਸੀਂ ਖਾਤੇ 'ਚ ਉਹ ਕਰਦੇ ਰਹੇ ਆ, ਪਾਏ ਆ ਪੈਸੇ। ਤੇ ਜਦੋਂ ਕੁੜੀ ਦਾ ਕੋਈ ਬਾਈ ਉਹ ਸਾ- ਉਹਦੇ ਮੇਰੇ ਭਰਾ ਦੇ ਪ੍ਰਤੀ ਕੋਈ ਹੈ ਨਹੀਂ ਸੀ ਕੋਈ ਚੰਗਾ, ਅਸੀਂ ਉਹਦੇ ਮਾਂ ਪਿਓ ਨੂੰ ਵੀ, ਕੁੜੀ ਦੇ ਨੂੰ, ਭਰਾਵਾਂ ਨੂੰ ਵੀ ਦੱਸਦੇ ਰਹੇ ਹਾਂ ਵੀ ਤੁਹਾਡੀ ਕੁੜੀ ਸਾਡੇ ਨਾਲ ਆਹ ਸਲੂਕ ਕਰਦੀ ਆ। ਮੇਰਾ ਭਾਈ ਉਹਨਾਂ ਨੂੰ ਫੋਨ ਲਾਉਂਦਾ ਰਿਹਾ, ਹਾਲਾਂਕਿ ਸਾਨੂੰ ਨਹੀਂ ਸੀ ਦੱਸਿਆ ਉਹਨੇ ਸਾਲ, ਤੇ ਉਧਰ ਦੱਸਦਾ ਰਿਹਾ ਵੀ ਐਂ ਕਰਕੇ ਤੁਹਾਡੀ ਕੁੜੀ ਦਾ ਆਹ ਵਤੀਰਾ ਮੇਰੇ ਪ੍ਰਤੀ, ਵੀ ਤੁਸੀਂ ਕੁੜੀ ਨੂੰ ਸਮਝਾਓ। ਉਹ ਇੱਕ ਗੱਲ ਐਂ ਕਹਿੰਦੇ ਸੀ, ਕਹਿੰਦੇ ਯਾਰ ਕੋਈ ਗੱਲ ਨਹੀਂ ਵੀ ਕੁੜੀ ਇਹ ਚਾਰ ਸਾਲ ਇਕੱਲੀ ਰਹੀ ਕਰਕੇ ਵੀ ਕੁੜੀ ਦਾ ਤਾਂ ਕਰਕੇ ਵੀ ਇਹ ਤੇਰੇ ਨਾਲ ਕਰ ਰਹੀ ਆ, ਕੋਈ ਨਹੀਂ, ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜੂ। ਤੇ ਭਾਈ ਜਦੋਂ ਕੋਈ ਸਮਾਂ ਲੰਘੀ ਗਿਆ ਲੰਘੀ ਗਿਆ, ਕੁੜੀ ਨੇ ਕੋਈ ਵੀ ਉਹ ਨਹੀਂ ਕਰਿਆ। ਚਾ ਠੀਕ ਆ, ਅਸੀਂ ਉਹਨਾਂ ਦੇ ਪਿੰਡ ਪੰਚਾਇਤ ਵੀ ਲੈ ਕੇ ਗਏ ਆ ਸਾਰੇ, ਅਸੀਂ ਵਿਚੋਲੇ ਨੂੰ ਵੀ ਲੈ ਕੇ ਗਏ ਆ, ਉਹਨਾਂ ਦੇ ਘਰੇ ਮੇਰੇ ਡੈਡੀ ਮੰਮੀ ਵਰਗੇ ਵੀ ਗਏ ਆ, ਸਾਰਾ ਕੁਝ ਵੀ ਯਾਰ ਕੁੜੀ ਐਂ ਕਰਕੇ ਆਹ ਕੰਮ ਕਰਦੀ ਆ, ਤੁਸੀਂ ਸਮਝਾਓ ਕੁੜੀ ਨੂੰ। ਤੇ ਉਹਨਾਂ ਨੇ ਵੀ ਕੁੜੀ ਨੂੰ ਕੁਝ ਨਹੀਂ ਕਿਹਾ। ਜਿਵੇਂ ਵਿੱਚੇ ਕੁੜੀ ਦੇ ਉਹਨਾਂ ਦਾ ਮਾਂ ਪਿਓ ਦੇ ਭਰਾਵਾਂ ਦਾ ਵੀ ਵਿੱਚੇ ਹੀ ਹੱਥ ਹੁੰਦਾ, ਠੀਕ ਆ। ਕੋਈ ਸਰਪੰਚ ਕੋਲੇ ਵੀ ਗਏ ਆ ਅਸੀਂ ਸਰਪ ਲੈ ਕੇ ਸਾਰਾ ਕੁਝ, ਠੀਕ ਆ। ਤੇ ਸਰਪੰਚ ਕਹਿੰਦਾ ਵੀ ਮੈਂ ਸਮਝਾ ਕੇ ਦੇਖ ਲੈਣਾ ਕੁੜੀ ਨੂੰ, ਕੀ ਆ ਉਹ ਡਿਵੋਰਸ ਵਾਪਸ ਲੈ ਲੇ ਸਾਰਾ ਕੁਝ। ਤੇ ਉਹਨੇ ਮੇਰੇ ਭਾਈ ਨਾਲ ਗੱਲ ਕਰੀ, ਕਹਿੰਦਾ ਯਾਰ ਐਂ ਕਰਕੇ ਵੀ ਮੁੰਡਾ ਤਾਂ ਮੈਨੂੰ ਸਿਆਣਾ ਲੱਗਦਾ, ਠੀਕ ਆ, ਵੀ ਕੀ ਆ ਉਹ ਜੇ ਕੁੜੀ ਨਾਲ ਗੱਲ ਕਰਕੇ ਦੇਖ ਲੈਣਾ ਮੈਂ, ਜੇ ਕੁੜੀ ਮੰਨ ਜੇ। ਉਹਨੇ ਕੁੜੀ ਨਾਲ ਵੀ ਗੱਲ ਕਰੀ, ਕੁੜੀ ਉਹਨੇ ਫਿਰ ਸਾਨੂੰ ਸਰਪੰਚ ਨੇ ਫੋਨ ਲਾਇਆ ਟੱਲੇਵਾਲ ਦੇ ਨੇ, ਕਹਿੰਦਾ ਯਾਰ ਐਂ ਕਰਕੇ ਵੀ ਕੁੜੀ ਮੰਨ ਨਹੀਂ ਰਹੀ, ਠੀਕ ਆ, ਵੀ ਕੋਈ ਇਹਨਾਂ ਨਾਲ ਪੈਸਿਆਂ ਨਾਲ ਮੈਂ ਗੱਲ ਕਰਕੇ ਦੇਖਦਾ ਵੀ ਕੀ ਹੈ ਪੈਸਿਆਂ 'ਚ। ਉਹ ਇਕੱਠ 'ਚ ਸਾਨੂੰ ਕਹਿਤਾ ਸੀ ਜਦੋਂ ਅਸੀਂ ਪੰਚਾਇਤ ਲੈ ਕੇ ਗਏ ਆ, ਕਹਿੰਦਾ ਨਹੀਂ ਤੁਹਾਨੂੰ ਬਈ ਪੈਸਿਆਂ 'ਚ ਨਿਬੜਨਾ ਪਊ ਜੇ ਤੁਹਾਡੀ ਕੁੜੀ ਨੇ ਆਹ ਕੰਮ ਕਰਤਾ। ਤੇ ਉਹਨਾਂ ਨੇ ਕੋਈ ਉਹ ਨਹੀਂ ਕਰੀ। ਤੇ ਫਿਰ ਅਸੀਂ ਬਈ ਐਸਐਸਪੀ ਦੇ ਮੈਡਮ ਬਠਿੰਡੇ ਤੋਂ ਆ ਅਵਨੀਤ ਕੌਂਡਲ, ਉੱਥੇ ਐਪਲੀ ਐਪਲੀਕੇਸ਼ਨਾਂ ਦਿੱਤੀਆਂ ਉੱਥੇ ਅਸੀਂ, ਠੀਕ ਆ, ਐਪਲੀਕੇਸ਼ਨਾਂ ਦਿੱਤੀਆਂ। ਉਹਨਾਂ ਨੇ ਮਾਰਕ ਡੀਐਸਐਸਪੀ ਮਨਜੀਤ ਆ, ਉਹਨਾਂ ਨੂੰ ਕਰੀ ਮਾਰਕ, ਕੋਈ ਸਾਡਾ ਉੱਥੋਂ ਨਹੀਂ ਉਹ ਹੋਇਆ। ਫਿਰ ਉਹਨਾਂ ਨੇ ਪ੍ਰਦੀਪ ਨੂੰ ਕਰੀ ਰਾਮਪੁਰੇ। ਉਲਟਾ ਪ੍ਰਦੀਪ ਕਹਿ ਦਿਆ ਕਰੇ ਹਾਂ ਹਾਂ ਯਾਰ ਤੁਹਾਡਾ ਮੁੰਡਾ ਡਾਊਨ ਬਣਦਾ, ਦੌਦ ਬਣਦਾ, ਆਖੇ ਗੁੰਡਾ ਬਣਦਾ। ਅਸੀਂ ਉੱਥੇ ਇਹ ਗੱਲ ਰੱਖ ਦਿੰਦੇ ਸੀ ਕਿ ਜੀ ਅਸੀਂ ਤਾਂ ਪੰਜਾਹ ਬਵੰਜਾ ਲੱਖ ਰੁਪਈਆ ਲਾਈ ਬੈਠੇ ਹਾਂ, ਜਿਹਦਾ ਵਿਆਜ ਵੀ ਭਰੀ ਬੈਠੇ ਹਾਂ ਬੱਤੀ ਲੱਖ ਰੁਪਈਆ, ਸਾਰਾ ਕੁੱਲ ਮਿਲਾ ਕੇ ਬਿਆਸੀ ਲੱਖ ਰੁਪਈਆ ਲਾਈ ਬੈਠੇ ਹਾਂ, ਵੀ ਅਸੀਂ ਗੁੰਡੇ ਕਾਹਦੇ ਨਾਲ ਬਣ ਜਾਂਗੇ? ਇੰਨਾ ਪੈਸਾ ਲਾ ਕੇ ਕੋਈ ਗੁੰਡਾ ਕਿਵੇਂ ਬਣ ਜੂ? ਠੀਕ ਆ, ਜਿਹਦੇ ਕੋਲੇ ਕੋਈ ਮਤਲਬ ਇਨਕਮ ਦਾ ਸਾਧਨ ਸਾਢੇ ਪੰਜ ਕਿੱਲੇ ਹੋਣ, ਉਹ ਕਿਹੜੇ ਹਿਸਾਬ ਨਾਲ ਕਿਸੇ ਤੇ ਕੋਈ ਉਹ ਹੋ ਜੂ?
ਤੁਸੀਂ ਫਿਰ ਜਿਹੜਾ ਇੰਨਾ ਬਿਆਸੀ ਲੱਖ ਰੁਪਇਆ ਤੁਸੀਂ ਕਹਿੰਦੇ ਲਾਤਾ ਸੀ, ਉਹ ਬਿਆਸੀ ਲੱਖ ਕਿੱਥੋਂ ਲਿਆ ਤੁਸੀਂ?
ਬਾਈ ਜੀ ਉਹ ਬਿਆਸੀ ਲੱਖ ਰੁਪਈਆ ਸਾਡੇ ਕੋਲੇ ਅੱਜ ਵੀ ਹੈ ਸਾਰਾ। ਅਸੀਂ ਸਾਡਾ ਬੈਂਕ ਤੋਂ ਲੋਨ ਜਦੋਂ ਕੁੜੀ ਜਾਂਦੀ ਆ, ਸਾਰੀਆਂ ਸਾਰੇ ਸਾਡੇ ਕੋਲੇ ਪ੍ਰੂਫ ਪਏ ਆ, ਠੀਕ ਆ।
ਸਾਡੀ ਲਿਮਟ ਹੈ ਜੀ।
ਸਾਡੇ ਕੋਲੇ ਲਿਮਟਾਂ ਹੋਈਆਂ ਵਾਂ, ਅਸੀਂ ਕੋਈ ਨਿੱਜੀ ਪੈਸਾ ਆਪਦੇ ਕੋਈ ਕਾਰੋਬਾਰ ਤੇ ਨਹੀਂ ਲਾਇਆ ਜਾਂ ਕੋਈ ਅਸੀਂ ਆਪਦੇ ਕਾਰੋਬਾਰ ਤੇ ਲਾ ਲਿਆ ਹੋਵੇ, ਠੀਕ ਆ। ਸਾਰਾ ਪੈਸਾ ਅਸੀਂ ਉਹ ਕੁੜੀ ਤੇ ਹੀ ਲਾਇਆ, ਉਹਦਾ ਵਿਆਜ ਅਸੀਂ ਅੱਜ ਵੀ ਭਰੀ ਜਾਂਦੇ ਹਾਂ ਸੱਤ ਸਾਲਾਂ। ਸਾਡੇ ਕੋਲੇ ਅਸਟਾਮ ਆ, ਸਾਡਾ ਸਾਰਾ ਸੋਨਾ ਸਾਨਾ ਸਾਰਾ ਕੋਈ ਬੈਂਕ 'ਚ ਪਿਆ। ਮਤਲਬ ਜਿਹੜਾ ਇਹ ਸਾਰਾ ਕੁਝ ਅਸੀਂ ਬਾਈ ਕਰਿਆ, ਪੈਸਾ ਚੱਕਿਆ, ਇਹ ਅਸੀਂ ਕੁੜੀ ਜਾਣ ਤੋਂ ਬਾਅਦ ਹੀ ਅਸੀਂ ਮਤਲਬ ਇੰਨੇ ਉਹ ਹੋਏ ਆ। ਪੈਸਾ ਕੋਈ ਅਸੀਂ ਆਪਦਾ ਨਿੱਜੀ ਨਹੀਂ, ਕੋਈ ਅਸੀਂ ਕੋਈ ਗੱਡੀ
ਕਰੋੜ ਰੁਪਿਆ ਕਰੋੜ ਰੁਪਿਆ ਤੁਸੀਂ ਲਾਤਾ ਬਾਪੂ, ਕਦੇ ਮਨ ਦੇ ਵਿੱਚ ਖਿਆਲ ਨਹੀਂ ਆਇਆ, ਮੁੰਡੇ ਨੂੰ ਸਮਝਾਇਆ ਨਹੀਂ ਭਾਈ ਤੁਸੀਂ ਬਿਆਸੀ ਲੱਖ ਤਾਂ ਉਧਰ ਬੱਤੀ ਲੱਖ ਰੁਪਿਆ ਤੁਸੀਂ ਕਹਿੰਦੇ ਅਸੀਂ ਵਿਆਜ ਭਰਤਾ ਵੀ ਇੱਥੇ ਹੀ ਕਾਰੋਬਾਰ ਕਰ ਲਓ, ਰਹਿਣ ਦਿਓ, ਆਪਾਂ ਨਹੀਂ ਜਾਣਾ, ਸਮਝਾਇਆ ਨਹੀਂ ਸੀ?
ਬਾਈ ਜੀ। ਹਾਂਜੀ
ਇਹ ਵੀਰ, ਵੱਡੇ ਵੀਰ, ਸਾਨੂੰ ਜਦੋਂ ਲੜਕੀ ਨੂੰ ਅਸੀਂ ਭੇਜਤਾ ਨਾ, ਸਾਡੇ ਮਨ ਦੇ ਵਿੱਚ ਚਾਅ ਪੈਦਾ ਹੋ ਗਿਆ, ਖੁਸ਼ੀ ਪੈਦਾ ਹੋ ਗਈ ਵੀ ਚੱਲ ਇੱਕ ਬੱਚਾ ਤਾਂ ਵਿਦੇਸ਼ਾਂ ਦੇ ਵਿੱਚ ਸੈਟਲ ਹੋ ਜਾਊਗਾ। ਪਰ ਵਿਦੇਸ਼ਾਂ ਦੇ ਵਿੱਚ ਸੈਟਲ ਹੋਣ ਦੀ ਬਜਾਏ ਉਹ ਕੁੜੀ ਦੇ ਮਨ ਦੇ ਵਿੱਚ ਐਡੀ ਭੈੜੀ ਇੱਕ ਸਿਆਸਤ ਖੇਡੀ ਗਈ ਸੀਗੀ ਵੀ ਮੈਂ ਇਹਨੂੰ ਕੇਰਾਂ ਸੱਦ ਲਾਂ। ਉਹ ਵੀ ਸ਼ਾਇਦ ਕਰਮਾਂ ਦੇ ਨਾਲ ਮੇਰੇ ਲੜਕੇ ਨੂੰ ਉਹਨੇ ਸੱਦ ਲਿਆ, ਪਰ ਸਾਨੂੰ ਆਸ ਉਮੀਦ ਕੋਈ ਨਹੀਂ ਸੀ ਜਿਸ ਤਰ੍ਹਾਂ ਅਸੀਂ ਉਹਦੀ ਗੱਲ ਸੁਣਦੇ ਹਾਂ ਬਾਅਦ 'ਚ। ਪਰ ਉਸਨੇ ਸੱਦਣ ਦੇ ਬਾਵਜੂਦ ਵੀ ਸਾਨੂੰ ਕੋਈ ਪੈਸਾ ਨਹੀਂ ਪਾਇਆ। ਸਾਨੂੰ ਚਾਅ ਦੀ ਥਾਂ 'ਤੇ ਸਾਡੇ ਇੱਕ ਮਨ 'ਤੇ ਐਡੀ ਭੈੜਾ ਅਸਰ ਪੈ ਰਿਹਾ ਵੀ ਇਹ ਅਸੀਂ ਪੈਸਾ ਲਾਹਾਂਗੇ ਕਿਵੇਂ, ਅਤੇ ਸਾਨੂੰ ਕੋਈ ਉਹਦੇ ਕੋਲੋਂ ਲੜਕੀ ਕੰਨਿਓ ਇੱਕ ਅਸੀਂ ਦਸ ਪੈਸੇ ਦੇ ਰਵਾਦਾਰ ਨਹੀਂ। ਜੇਕਰ ਕੋਈ ਸਾਨੂੰ ਸਬੂਤ ਕਰਾ ਦੇ ਵੀ ਹਾਂ ਲੜਕੀ ਨੂੰ ਪਾਈ ਆ।
ਬਾਈ ਜੀ, ਇੱਕ ਗੱਲ ਹੋਰ ਕਹਿਣੀ ਚਾਹੁੰਦਾ ਮੈਂ ਤੁਹਾਡੇ ਚੈਨਲ ਰਾਹੀਂ ਵੀ ਕੁੜੀ ਨੇ ਜਿਹੜਾ ਆਪਦਾ ਉਧਰ ਜਦੋਂ ਮੇਰਾ ਭਾਈ ਗਿਆ ਨਾ, ਕੁੜੀ ਨੇ ਇੱਕ ਖਾਤਾ ਤਾਂ ਮੇਰੇ ਭਾਈ ਨਾਲ ਆਪਦਾ ਜੁਆਇੰਟ ਖੁਲਾਇਆ, ਰਹਿ ਅਲੱਗ-ਅਲੱਗ ਹੀ ਰਹੇ ਸੀ, ਉਹ ਵੀ ਉਹਦੀ ਸਿਆਸਤ ਸੀ।
ਕਿੰਨਾ ਚਿਰ ਹੋ ਗਿਆ ਤੁਹਾਡੇ ਭਾਈ ਗਏ ਨੂੰ?
ਭਾਈ ਗਏ ਨੂੰ ਬਾਈ ਦੋ ਢਾਈ ਢਾਈ ਕੁ ਸਾਲ ਹੋ ਗਏ।
ਢਾਈ ਸਾਲ।
ਹਾਂਜੀ
ਹੁਣ ਤੁਸੀਂ ਦੱਸ ਰਹੇ ਸੀ ਆਫ ਕੈਮਰਾ ਵੀ ਉਹ ਆ ਰਿਹਾ ਕੁਝ ਮਹੀਨਿਆਂ ਤੱਕ।
ਹਾਂ ਬਾਈ ਜੀ, ਉਹਨਾਂ ਦਾ ਵੀਜ਼ਾ ਤਿੰਨ ਤਿੰਨ ਕੁ ਮਹੀਨਿਆਂ ਦਾ ਰਹਿ ਗਿਆ, ਕਿਉਂਕਿ ਗਾਹਾਂ ਆਪਸ਼ਨ ਹੀ ਹੈ ਨਹੀਂ। ਪੱਕਾ ਉਹਨੇ ਉਹਦੇ ਨਾਲ ਹੋਣਾ ਸੀ, ਜਾਂ ਤਾਂ ਕੁੜੀ ਸਾਡੇ ਪੈਸੇ ਲਵਾ ਦਿੰਦੀ ਕੁਛ, ਠੀਕ ਆ, ਅਸੀਂ ਤਾਂ ਵੀ ਅਸੀਂ ਉਹ ਕਰਦੇ, ਜਾਂ ਪੱਕਾ ਕਰਾਉਣ ਦੀ, ਠੀਕ ਆ। ਸਾਡੇ ਨਾਲ ਤਾਂ ਉਹਨੇ ਬਸ ਆਪ ਦਾ ਜਦੋਂ ਸਾਰਾ ਕੁਛ ਨਿਬੜ ਗਿਆ, ਉਹਨੇ ਆਪਦੀਆਂ ਫੀਸਾਂ ਭਰ ਲਈਆਂ, ਸਾਰਾ ਕੁਛ ਕਲੀਅਰ ਹੋ ਗਿਆ। ਹੋਰ ਤਾਂ ਹੋਰ ਬਾਈ, ਉਹਨੇ ਇੱਕ ਖਾਤਾ ਆਪਦਾ ਜੁਆਇੰਟ ਮੇਰੇ ਭਾਈ ਨਾਲ ਖੁਲਾਇਆ ਸੀ, ਉਹਦੇ 'ਚ ਉਹ ਪੈਸਾ ਉਧਰ ਖਰਚ ਵਾਸਤੇ ਕਰੀ ਜਾਂਦੀ ਸੀ। ਇੱਕ ਉਹਦਾ ਖਾਤਾ ਆਪਦਾ ਪਰਸਨਲ ਸੀ, ਜਿਹਦੇ 'ਚ ਉਹਦੇ ਤਾਂ ਟੈਕਸ ਕੱਟਿਆ ਜਾਂਦਾ ਸੀ, ਜਿਹਦੇ 'ਚ ਉਹਦੀ ਸੈਲਰੀ ਆਉਂਦੀ ਸੀ ਕੁੜੀ ਦੀ, ਠੀਕ ਆ। ਹੋਰ ਤਾਂ ਹੋਰ ਬਾਈ, ਉਹ ਜਦੋਂ ਛੁੱਟੀ ਵਾਲੇ ਦਿਨ ਵੀ ਉਹਨੂੰ ਪੈਸੇ ਆਉਂਦੇ ਸੀ ਸਾਰੇ, ਠੀਕ ਆ, ਉਹ ਆਪਦਾ ਪੈਸਾ ਉਧਰ ਆਪਦੇ ਭਰਾਵਾਂ ਨੂੰ ਪਾਉਂਦੀ ਰਹੀ ਆ। ਇਹ ਵੀ ਮੈਂ ਇਹ ਕਹਿਣੀ ਚਾਹੁੰਦਾ ਵੀ ਕਾਨੂੰਨ ਜੇ ਕੋਈ ਛਾਣਬੀਣ ਵੀ ਕਰਦਾ ਨਾ, ਉਹ ਵੀ ਸਿੱਧਾ ਪਤਾ ਲੱਗੂ ਵੀ ਇਹਨਾਂ ਕੋਲੇ ਵਿਆਹ ਤੋਂ ਪਹਿਲਾਂ ਕੁਛ ਨਹੀਂ ਸੀ ਤੇ ਅੱਜ ਉਹ ਕੁੜੀ ਨੇ ਇਹਨਾਂ ਨਾਲ ਫਰਾਡ ਕਰਕੇ ਸਾਰਾ ਕੁਛ ਉਹਨਾਂ ਨੇ ਉਹ ਕਰਿਆ, ਠੀਕ ਆ। ਉਹਨਾਂ ਨੇ ਤਾਂ ਬਾਈ ਗੱਡੀਆਂ ਵੀ ਲਈਆਂ, ਥਾਂ ਵੀ ਲਿਆ, ਸਾਰਾ ਕੁਛ। ਜਿਹੜੇ ਨੇ ਪੰਜਾਹ ਬਵੰਜਾ ਲੱਖ ਲਾਇਆ, ਬੱਤੀ ਤੇਤੀ ਲੱਖ ਰੁਪਈਆ ਵਿਆਜ ਭਰਿਆ, ਤੇ ਜਿਹੜਾ ਅੱਜ ਵੀ ਭਰੀ ਜਾਂਦਾ, ਉਹਦੇ ਕੋਲੇ ਹੈ ਕੁਛ ਨਹੀਂ, ਉਹ ਜਮਾ ਹੋ ਗਿਆ ਘਰੋਂ।
ਇੱਕ ਬਣ ਇੱਕ ਬਣ ਗਿਆ ਤੇ ਇੱਕ ਉੱਜੜ ਗਿਆ।
ਹਾਂ, ਇੱਕ ਬਣ ਗਿਆ ਬਾਈ, ਇੱਕ ਉੱਜੜ ਗਿਆ, ਸਿੱਧੀ ਜੀ ਗੱਲ ਆ। ਤੇ ਸਾਡੇ ਕੋਲੇ ਸਾਰੇ ਇਹ ਪ੍ਰੂਫ ਆ।
ਲੜਕੀ ਦਾ ਪੇਕਾ ਪਰਿਵਾਰ ਕਿਹੜਾ ਸੀ?
ਪੇਕਾ ਪਰਿਵਾਰ ਬਾਈ ਟੱਲੇਵਾਲ ਤੋਂ ਸੀ ਉਹ, ਜ਼ਿਲ੍ਹਾ ਉਹ ਆਪਣਾ ਬਰਨਾਲਾ ਪੈਂਦਾ ਉਹਨੂੰ।
ਜ਼ਿਲ੍ਹਾ
ਹਾਂਜੀ, ਤਪ ਤੇ ਤਹਿਸੀਲ ਤਪਾ ਪੈਂਦਾ ਬਾਈ, ਤਪਾ ਪੈਂਦਾ।
ਤਹਿਸੀਲ ਪੱਖੋ।
ਹਾਂਜੀ।
ਤਪਾ ਪੈਂਦਾ। ਲੜਕੀ ਵੀ ਕੋਈ ਆਦੇ ਪਰਿਵਾਰ ਦੇ ਮੈਂਬਰ ਨੂੰ ਬਾਹਰ ਲੈ ਕੇ ਗਈ ਆ ਉਹ?
ਨਹੀਂ ਬਾਈ ਜੀ, ਬਾਹਰ ਨਹੀਂ ਲੈ ਕੇ ਗਈ ਹਜੇ। ਲੜਕੀ ਵੀ ਸ਼ਾਇਦ ਵੀ ਮਤਲਬ ਹੁਣ ਸਾਡੇ ਨਾਲ ਕੋਈ ਉਹ ਹੋਇਆ ਨਹੀਂ ਜਦੋਂ ਦਾ ਡਿਵੋਰਸ ਦਾ, ਸ਼ਾਇਦ ਕੱਚੀ ਹੋਵੇ, ਪਰ ਬਾਈ ਸਾਨੂੰ ਤਾਂ ਇਹ ਸੀ ਵੀ ਅਸੀਂ ਇੰਨਾ ਪੈਸਾ ਲਾਇਆ, ਕੋਈ ਅਸੀਂ ਵਿਆਹ ਨਹੀਂ ਸੀ ਉਹੋ ਜਿਹਾ ਕਰਿਆ ਵੀ ਯਾਰ ਅਸੀਂ ਵਿਆਹ ਵੀ ਵਧੀਆ ਕਰਿਆ, ਸਾਰਾ ਪੈਸਾ ਆਪ ਲਾਇਆ ਸੀ, ਠੀਕ ਆ। ਇੰਨਾ ਪੈਸਾ ਸਾਰਾ ਸਾਡਾ ਬੈਂਕ ਤੋਂ ਚੱਕਿਆ ਹੋਇਆ, ਕੋਈ ਕਿਸੇ ਤੋਂ ਲਿਆ ਹੋਇਆ, ਸਾਡੇ ਕੋਲੇ ਸਾਰੇ ਪ੍ਰੂਫ ਆ, ਠੀਕ ਆ। ਕੋਈ ਅਸੀਂ ਆਪ ਦਾ ਨਿੱਜੀ ਪੈਸਾ ਨਹੀਂ ਵਰਤਿਆ, ਕੁੜੀ ਤੇ ਹੀ ਲਾਇਆ, ਠੀਕ ਆ। ਸਾਡੇ ਕੋਲੇ ਸਾਰੇ ਪ੍ਰੂਫ ਆ। ਕੁੜੀ ਨੂੰ ਅਸੀਂ ਮਗਰ ਵੀ ਪੈਸਾ ਪਾਇਆ। ਕੁੜੀ ਦਾ ਬਾਈ ਕੋਈ ਪਲਾਨ ਸੀ ਬਈ ਮਤਲਬ ਜਦੋਂ ਮੈਂ ਸਾਰਾ ਕੁਝ ਹੋ ਗਿਆ ਵੀ ਮੈਂ ਉਦੋਂ ਧੱਕਾ ਦੇਣਾ, ਠੀਕ ਆ। ਹੁਣ ਸਾਰਾ ਕੁਝ ਇਹੀ ਸਾਜ਼ਿਸ਼ ਕਹਿ ਸਕਦੇ ਹਾਂ ਵੀ ਜਦੋਂ ਪੰਜਾਹ ਬਵੰਜਾ ਲੱਖ ਰੁਪਈਆ ਲਵਾ ਲਿਆ ਉਹਨੇ, ਮਤਲਬ ਉਹਦੀ ਪੜ੍ਹਾਈ ਪੜੂਈ ਦਾ ਵੀ ਨਿਬੜ ਗਿਆ, ਕੰਮ ਨੂੰ ਮਿਲੀ ਜਾਂਦਾ ਸੀ ਉਧਰ ਬਾਹਰ, ਸਾਰਾ ਕੁਝ ਮਿਲੀ ਜਾਂਦਾ। ਜਦੋਂ ਸਾਰਾ ਕੁਝ ਨਿਬੜ ਗਿਆ, ਹੋਰ ਤਾਂ ਹੋਰ ਜਦੋਂ ਉਹਨੇ ਕੁੜੀ ਨੇ ਮੇਰੇ ਭਾਈ ਨੂੰ ਉਧਰ ਸੱਦਿਆ ਨਾ, ਉਹਨਾਂ ਦੇ ਰੂਮ ਵੀ ਅਲੱਗ-ਅਲੱਗ ਸੀ। ਹਾਂ, ਰੂਮ ਵੀ ਉਹਦਾ ਅਲੱਗ-ਅਲੱਗ ਸੀ। ਉਹ ਉੱਥੇ ਜਦੋਂ ਮੇਰਾ ਭਾਈ ਜਾਂਦਾ ਤਿੰਨ ਚਾਰ ਚਾਰ ਮਹੀਨਿਆਂ ਪਿੱਛੋਂ ਮੇਰਾ ਭਾਈ ਉੱਥੇ ਗਿਆ, ਮਤਲਬ ਉਧਰ ਆਸਟ੍ਰੇਲੀਆ ਬੁਲਾਇਆ ਉਹਨੇ ਚਾਰ ਸਾਲਾਂ ਪਿੱਛੋਂ, ਤੇ ਉਹ ਜਦੋਂ ਉੱਥੇ ਮੇਰੇ ਭਾਈ ਨੂੰ ਚਾਰ ਸਾਲਾਂ ਹੋ ਗਏ ਤੇ ਚਾਰ ਕੁ ਮਹੀਨੇ ਹੋ ਗਏ ਸੌਰੀ, ਤੇ ਇਦੋਂ ਬਾਅਦ ਕੁੜੀ ਉਹ ਇੱਧਰ ਆ ਜਾਂਦੀ ਆਪਦੇ ਪੇਕੇ। ਮੇਰਾ ਭਾਈ ਉੱਧਰ ਉੱਠ ਜਾਂਦਾ, ਤਿੰਨ ਕੁ ਮਹੀਨੇ ਹੋ ਜਾਂਦੇ, ਕੁੜੀ ਇੱਧਰ ਆ ਜਾਂਦੀ ਆ। ਸਾਡੇ ਕੋਲੇ ਜਲਾਲ ਉਹ ਕੁੜੀ ਇੱਕ ਦਿਨ ਰਹਿੰਦੀ ਆ ਤੇ ਮਹੀਨਾ ਡੇਢ ਮਹੀਨਾ ਉਹ ਆਪਦੇ ਪੇਕੇ ਟੱਲੇ ਵਾਲ ਰਹਿੰਦੀ ਆ।
ਸ਼ਾਪਿੰਗ ਕਰਦੀ ਰਹੀ ਚੰਡੀਗੜ੍ਹ।
ਸਾਡੇ ਨਾਲ ਕੋਈ ਕੋਈ ਗੱਲਬਾਤ ਨਹੀਂ ਉਹ ਕੁੜੀ ਨੇ, ਮਤਲਬ ਜਿਵੇਂ ਕੋਈ ਦਿਲ 'ਚ ਉਹਦੇ ਕੋਈ ਹੁੰਦੀ ਆ ਬੇਈਮਾਨੀ ਵੀ ਮੈਂ ਆਪਦਾ ਕੋਈ ਕੰਮ ਮਤਲਬ ਕੱਢਣਾ ਸੀ ਵੀ ਆਪਦਾ ਕੱਢ ਲਿਆ, ਕੋਈ ਜਾਂਦਾ ਤਾਂ ਉਜੜਾ ਤੇ ਉਜੜੇ ਤਾਂ ਉਜੜੇ, ਠੀਕ ਆ। ਕੋਈ ਸਾਡੇ ਨਾਲ ਉਹ ਨਹੀਂ, ਸਾਡੇ ਕੋਲੇ ਸਾਰੇ ਪ੍ਰੂਫ ਆ। ਅਸੀਂ ਬਾਈ ਕਾਨੂੰਨ ਦੇ ਰਾਹੀਂ ਵੀ ਸਾਰੀਆਂ ਐਪਲੀਕੇਸ਼ਨਾਂ ਦਿੱਤੀਆਂ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤੁਸੀਂ ਐਸਐਸਪੀ, ਡੀਐਸਪੀ ਥਾਣੇ ਦੇ ਵਿੱਚ ਕਿੱਥੇ ਕਿੱਥੇ ਕੰਪਲੇਂਟਾਂ ਕਰੀਆਂ ਤੇ ਕਿੰਨੀ ਵਾਰ ਕਰੀਆਂ ਤੁਸੀਂ?
ਹਾਂਜੀ ਹਾਂਜੀ ਬਾਈ ਜੀ, ਸਾਡੇ ਕੋਲੇ ਐਸਐਸਪੀ ਮੈਡਮ ਦੇ ਅਸੀਂ ਉਹਨਾਂ ਨੇ ਗਾਂਹ ਮਾਰਕ ਕਰ ਦਿੰਦੇ ਸੀ।
ਮਨਜੀਤ ਸਿੰਘ ਡੀ
ਅਸੀਂ ਹਾਂ ਅਸੀਂ ਤਿੰਨ ਚਾਰ ਥਾਂ ਐਪਲੀਕੇਸ਼ਨਾਂ ਦਿੱਤੀਆਂ, ਜਿਹਦੇ ਕੋਲੇ ਸਾਡੀਆਂ ਆਰ ਟੀ ਆਈ ਸਾਡੇ ਕੋਲੇ ਪਈਆਂ ਨੇ, ਠੀਕ ਆ। ਉਹ ਇੱਕ ਗੱਲ ਕਹਿ ਦਿੰਦਾ ਸੀ ਕਾਨੂੰਨ, ਠੀਕ ਆ, ਕਹਿ ਦਿੰਦਾ ਸੀ ਹਾਂ ਹਾਂ ਤੁਹਾਡੇ ਮੁੰਡੇ ਨੇ ਰਲ ਕੇ ਅਖੇ ਡਿਵੋਰਸ ਦਿੱਤਾ। ਤੇ ਅਸੀਂ ਕਿਹਾ ਜੀ ਤੁਸੀਂ ਕੋਈ ਵਿੱਚੋਂ ਕੇਸ ਦੀ ਕੋਈ ਪੜਤਾਲ ਤਾਂ ਕਰੋ। ਹੁਣ ਇੱਕ ਗੱਲ ਬਾਈ ਮੈਂ ਤੁਹਾਨੂੰ ਇਹ ਗੱਲ ਰੱਖਣੀ ਚਾਹੁੰਦਾ ਕੈਮਰੇ ਮੂਹਰੇ, ਮੰਨ ਲਓ ਆਹ ਚੀਜ਼ ਲਿਖੀ ਹੋਈ ਆ, ਜੇ ਆਪਾਂ ਇਹਨੂੰ ਖੋਲ੍ਹ ਕੇ ਦੇਖਾਂਗੇ ਵਿੱਚੋਂ ਤਾਂ ਫੇਰ ਹੀ ਪਤਾ ਲੱਗੂ ਗਾਂਹ ਕੀ ਲਿਖਿਆ, ਠੀਕ ਆ। ਜੇ ਉਹ ਕੋਈ ਕਾਨੂੰਨੀ ਕਾਰਵਾਈ ਪੁਲਿਸ ਗਾਂਹ ਕੋਈ ਤਫਤੀਸ਼ ਕਰਦੀ ਫੇਰ ਹੀ ਪਤਾ ਲੱਗਦਾ ਵੀ ਇਹ ਕੀ ਆ ਵਿੱਚੋਂ ਕੇਸ, ਠੀਕ ਆ। ਉਹ ਤਾਂ ਇੱਕ ਗੱਲ ਇਹ ਕਹਿੰਦੇ ਸੀ ਹਾਂ ਹਾਂ ਤੁਹਾਡੇ ਮੁੰਡੇ ਨੇ ਉਹ ਕਰਤਾ। ਅਸੀਂ ਕਿਹਾ ਜੀ ਅਸੀਂ ਤਾਂ ਪੰਜਾਹ ਬਵੰਜਾ ਲੱਖ ਰੁਪਈਆ ਲਾਈ ਬੈਠੇ ਆ। ਤੇ
ਉਹ ਕਿਉਂ ਕਹਿੰਦੇ ਸੀ? ਉਹਨਾਂ ਕੋਲੇ ਕੋਈ ਪਹਿਲਾਂ ਦਰਖਾਸਤ ਆਈ ਸੀ ਉਹਨਾਂ ਕੋਲੇ ਜਾਂ ਕੋਈ ਗੱਲਬਾਤ ਹੋਈ ਸੀ?
ਨਹੀਂ ਜੀ ਨਹੀਂ, ਕੋਈ ਨਹੀਂ ਬਾਈ, ਉਹ ਕੋਈ ਪੋਲੀਟੀਕਲ ਬੰਦੇ ਤੋਂ ਇਹ ਜਾਂ ਤੋਂ ਕਿਸੇ ਤੋਂ ਫੋਨ ਲਵਾ ਦਿੰਦੇ ਸੀ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਉਹ ਕਿਉਂ ਕਹਿੰਦੇ?
ਪ੍ਰਦੀਪ ਸੀ ਫੂਲ ਤੋਂ, ਠੀਕ ਆ, ਫੂਲ ਤੋਂ ਸੀਗੇ ਡੀਐਸਪੀ ਡੀ, ਉਹਨਾਂ ਕੋਲੇ ਵੀ ਗਏ ਆ। ਉਹ ਸਾਨੂੰ ਉਲਟਾ ਕਹਿੰਦੇ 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 ਐਂ ਕਰਕੇ ਯਾਰ ਤੁਸੀਂ ਦੌਦ ਬਣਦੇ ਹੋ, ਗੁੰਡੇ ਬਣਦਾ ਤੁਹਾਡਾ ਮੁੰਡਾ। ਅਸੀਂ ਉਹਨਾਂ ਕੋਲੇ ਗੱਲ ਰੱਖਣੀ ਚਾਹੁੰਦੇ ਹਾਂ ਬਈ ਇੰਨਾ ਪੈਸਾ ਲਾ ਕੇ ਗੁੰਡਾ ਕਿਵੇਂ ਬਣ ਜੂ ਜੀ ਕੋਈ, ਇੱਕ ਬੰਦੇ ਦਾ ਤਾਂ ਸਾਰਾ ਘਰ ਲੱਗਿਆ ਹੋਇਆ, ਉਹ ਕਿਵੇਂ ਉਹ ਕਰੂ? ਅਸੀਂ ਇੱਕ ਗੱਲ ਇਹ ਵੀ ਕਹੀ ਸੀ, ਅਸੀਂ ਕਿਹਾ ਜੀ ਸਾਡੇ ਪਿੰਡ ਚੋਂ ਪਤਾ ਕਰ ਲਓ, ਠੀਕ ਆ, ਸਾਡਾ ਕੀ ਬਿਹੇਵ ਆ, ਕਿੱਦਾਂ ਦੇ ਅਸੀਂ ਹੈਗੇ ਆ। ਸਾਡੇ ਤਾਂ ਕੋਈ ਮਗਰਲੇ ਬਾਪੂ ਵਰਗੇ ਨੇ ਕੋਈ ਥਾਣੇ ਦਾ ਮੂੰਹ ਨਹੀਂ ਦੇਖਿਆ, ਤੇ ਜਿਹੜਿਆਂ ਨੇ ਸਾਨੂੰ ਆਹ ਲਿਆ ਕੇ ਆਹ ਮਤਲਬ ਕੰਡੀਸ਼ਨ ਤੇ ਖੜਾ ਕਰਤਾ ਇਹਨਾਂ ਨੇ, ਇੰਨਾ ਪੈਸਾ ਲਵਾ ਕੇ ਅਸੀਂ ਕੋਈ ਆਪਦਾ ਇੱਧਰ ਕਾਰੋਬਾਰ ਤੋਰ ਲੈਂਦੇ।
ਜਿਹੜਾ ਤੁਹਾਡਾ ਬ੍ਰਦਰ ਬਾਹਰ ਗਿਆ, ਉਹ ਤੁਹਾਡੇ ਤੋਂ ਛੋਟਾ ਸੀ ਤੇ ਵੱਡਾ ਸੀ?
ਉਹ ਬਾਈ ਜੀ ਮੇਰਾ ਬ੍ਰਦਰ ਇਕਬਾਲ ਮੇਰੇ ਤੋਂ ਵੱਡਾ ਸੀ। ਅਸੀਂ ਜਿਹੜੇ ਮਗਰਲੇ ਆ, ਵਿਆਹ ਉਹਦਾ ਹੀ ਕਰਿਆ ਸੀ ਇਕੱਲੇ ਦਾ। ਅਸੀਂ ਮਗਰਲੇ ਹਜੇ ਅਨਮੈਰਿਡ ਨਹੀਂ ਆ, ਅਸੀਂ ਤਾਂ ਅਜੇ ਪਹਿਲਾਂ ਹੀ ਬੁਣਿਆ ਸੀ, ਪਹਿਲਾਂ ਹੀ ਢਹਿ ਗਿਆ। ਸਿੱਧੀ ਜੀ ਗੱਲ ਆ, ਕੋਈ ਵੀ ਉਹ ਨਹੀਂ ਹੋਇਆ, ਠੀਕ ਆ। ਸਾਡੇ ਕੋਲੇ ਸਾਰੇ ਪ੍ਰੂਫ ਆ। ਅਸੀਂ ਇਹੀ ਬਾਈ ਤੁਹਾਡੇ ਚੈਨਲ ਦੇ ਰਾਹੀਂ ਕੋਈ ਕਾਨੂੰਨ ਬਣ ਜੇ ਇਹਦੇ ਤੇ, ਕਿਉਂਕਿ ਬਾਈ ਕੁੜੀ ਵਾਲਿਆਂ ਦੇ ਤਾਂ ਜੂੰ ਨਹੀਂ ਸਰਕਦੀ, ਕੁੜੀ ਵਾਲਿਆਂ ਦੇ ਤਾਂ ਸਿਰ ਤੇ ਜੂੰ ਨਹੀਂ ਸਰਕਦੀ, ਅਗਲਾ ਪੈਸੇ ਲਵਾ ਕੇ ਉਹ ਜਾਂਦਾ, ਘਰੋਂ ਬੇਘਰ ਹੁੰਦਾ, ਮੁੰਡੇ ਵਾਲਾ ਹੁੰਦਾ, ਖਬਰਾਂ ਅਗਲਾ ਸੋਚਦਾ ਤਾਂ ਚੰਗੇ ਨੂੰ ਹੀ ਆ।
ਸਾਡੀ ਸੁਣਵਾਈ ਹੋ ਜੇ।
ਹੁਣ ਅਗਲੇ ਦੇ ਦਿਲ 'ਚ ਖਬਰਾਂ ਕੀ ਗੱਲ ਹੁੰਦੀ ਆ, ਇੱਥੇ ਜਾਂਦਾ ਬੇਈਮਾਨ ਹੋ ਜੇ ਬੰਦੇ ਦਾ ਕੀ ਕਹਿ ਸਕਦੇ ਆਪਾਂ, ਠੀਕ ਆ। ਕੋਈ ਕਾਨੂੰਨ ਬਣੇ, ਕੋਈ ਸਾਡੀ ਵੀ ਸੁਣਵਾਈ ਹੋਵੇ, ਗਾਂਹ ਤੋਂ ਕੁਛ ਚੰਗਾ ਹੋਵੇ, ਅਸੀਂ ਤਾਂ ਇਹੀ ਗੱਲ ਕਹਿੰਦੇ ਆ। ਪਰ
ਤੁਹਾਡੇ ਨਾਲ ਹੋ ਗਿਆ, ਕਿਸੇ ਹੋਰ ਨਾਲ ਨਾ ਹੋਵੇ।
ਬਾਈ ਜੀ ਇਹੀ ਗੱਲ ਕਹਿਣੀ ਚਾਹੁੰਦੇ ਆ ਵੀ ਗਾਹਾਂ ਕਿਸੇ ਨਾਲ ਨਾ ਹੋਵੇ, ਠੀਕ ਆ। ਵਿਆਜੂ ਚੱਕ ਕੇ ਪੈਸਾ ਬਾਈ ਡਿਪਰੈਸ਼ਨ ਬਣ ਜਾਂਦਾ ਬੰਦੇ ਦੇ, ਨੀਂਦ ਨਹੀਂ ਆਉਂਦੀ ਇੰਨਾ ਪੈਸਾ। ਉਹਨਾਂ ਦੇ ਟੱਲੇ ਵਾਲਿਆਂ ਦੇ ਤਾਂ ਟੱਲੇ ਵਾਲਿਆਂ ਦੇ ਤਾਂ ਬਾਈ ਉਹਨਾਂ ਦੇ ਜੂੰ ਨਹੀਂ ਸਰਕਦੀ, ਠੀਕ ਆ। ਅਸੀਂ ਉਹਨਾਂ ਕੋਲੇ ਗਏ ਆ, ਉਹ ਤਾਂ ਬਸ ਅਣਗੌਲੀ ਕਰਦੇ, ਕਿਉਂਕਿ ਬਾਈ ਲੱਗੇ ਹੀ ਕੁਛ ਨਹੀਂ ਪੈਸਾ,
ਤੁਹਾਡਾ ਘਰ ਵੀ ਖਰਾਬ ਹੋ ਗਿਆ, ਫਰਾਡ ਵੀ ਹੋ ਗਿਆ, ਡਿਸਪਿਊਟ ਵੀ ਪੈ ਗਿਆ ਭਰਾਵਾਂ ਦੇ ਵਿੱਚ।
ਫਰੋਡ ਵੀ ਹੋ ਗਿਆ ਬਾਈ। ਹਾਂ ਬਾਈ,
ਤੁਸੀਂ ਕਹੋਗੇ ਵੀ ਤੁਸੀਂ ਪੈਸਾ ਲਾਇਆ ਸੀ, ਤੇਰੇ ਵਿਆਹ ਤੇ ਲਾਇਆ ਸੀ, ਤੇਰੇ ਵਿਆਹ ਤੇ ਪੈਸਾ ਲਾਇਆ ਤੇ ਅਸੀਂ ਤਾਂ ਆਪ ਕੁਆਰੇ ਰਹਿ ਗਏ, ਨਾ ਵਸਦਿਆਂ ਤੇ ਨਾ ਉੱਜੜਦਿਆਂ ਚ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂ ਹਾਂ ਬਾਈ, ਹਾਂ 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 ਬਾਈ, ਹਾਂ ਬਾਈ ਜੀ ਇਹੀ ਗੱਲ ਆ ਵੀ ਆਪਾਂ ਪੈਸਾ ਤਾਂ ਚੰਗੇ ਨੂੰ ਲਾਇਆ ਸੀ ਵੀ ਕੁਛ ਚੰਗਾ ਹੋ ਜੂ, ਆਪ ਦਾ ਕੁਛ ਬਾਅਦ ਚ ਵਧੀਆ ਬਣ ਜੂ। ਜਦੋਂ ਆਪਾਂ ਇੱਕ ਹੀ ਬੁਣਿਆ ਇੱਕ ਹੀ ਢਹਿ ਜੇ, ਆਸ ਹੁੰਦੀ ਆ ਕੋਈ ਵਧੀਆ ਬਣ ਜੇ, ਠੀਕ ਆ, ਉਹਦੇ ਤੇ ਲਾਇਆ ਸੀ ਸਾਰਾ ਪੈਸਾ, ਠੀਕ ਆ, ਉਹੀ ਮਤਲਬ ਠੱਗੀ ਚੋਰੀ ਕਰ ਗਏ ਆਪਣੇ ਠੱਗੀ।
ਹੁਣ ਤੁਸੀਂ ਮੈਨੂੰ ਐ ਦੱਸੋ, ਮੇਰਾ ਲਾਸਟ ਸਵਾਲ ਇਹ ਹੋਊਗਾ, ਜਿਹੜੇ ਲੋਕ ਤੁਹਾਡੀ ਵੀਡੀਓ ਵੇਖ ਰਹੇ ਆ, ਜਿਹੜੇ ਬਾਹਰ ਦੀ ਇੱਕ ਜਾਨ ਦੀ ਦੌੜ ਲੱਗੀ ਹੋਈ ਹੈ, ਕੈਨੇਡਾ ਅਮਰੀਕਾ ਜਾਈਏ, ਉੱਥੇ ਖਣੀ ਕੀ ਰੱਖਿਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ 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 ਬਾਈ ਜੀ ਮੈਂ ਤਾਂ ਇਹ ਕਹਿਣਾ ਚਾਹੁੰਦਾ ਹਨਾ ਵੀ ਜਦੋਂ ਮਤਲਬ ਬੁਣਦਾ ਤਾਂ ਬਾਈ ਕੋਈ ਚੰਗੇ ਨੂੰ ਹੀ ਆ, ਚੰਗੇ ਨੂੰ ਹੀ ਜਾਂਦਾ ਵੀ ਕੁਛ ਚੰਗਾ ਹੋ ਜੂ, ਕੋਈ ਪਰਿਵਾਰ ਦਾ ਵਧੀਆ ਹੋ ਜੂ। ਇੱਧਰਲੇ ਆਪਣੇ ਸਿਸਟਮ ਉੱਦਾਂ ਦੇ ਆ, ਠੀਕ ਆ, ਨਹੀਂ ਕੋਈ ਉਹੇ ਜਿਹਾ ਹੁੰਦਾ, ਠੀਕ ਆ, ਵਧੀਆ ਅਗਲਾ ਦੇਖਦਾ ਵੀ ਯਾਰ ਯਾਰ ਕੁਛ ਉੱਧਰ ਜਾ ਕੇ ਕੁਛ ਵਧੀਆ ਹੋ ਜੂ। ਪਰ ਜਦੋਂ ਹਾਂ ਹਾਂ
ਮੁੰਡਾ ਜਾਣਾ ਚਾਹੁੰਦਾ ਜੀ, ਮੁੰਡਾ ਜਾਣਾ ਚਾਹੁੰਦਾ, ਪਰ ਲੜਕੀ ਵਾਲਿਆਂ ਦੇ ਹੱਥ ਜ਼ਰੂਰ ਬੰਨੋ, ਇਹ ਸਾਡੀ ਬੇਨਤੀ ਆ। ਜੇਕਰ
ਜਿਵੇਂ ਬਾਪੂ ਮੈਨੂੰ ਐ ਦੱਸੋ, ਜਿਵੇਂ ਲੜਕੇ ਵਾਲੇ ਜਦੋਂ ਲੜਕੀ ਤੇ ਪੈਸਾ ਲਾਉਂਦੇ ਆ ਤੇ ਉਹ ਕਿੱਲਾ ਡੇਢ ਕਿੱਲਾ ਪੈਲੀ ਲਿਖਾਉਂਦੇ ਆ ਸਿਕਿਉਰਿਟੀ ਵਜੋਂ, ਜੇ ਤਾਂ ਤੁਹਾਡੀ ਲੜਕੀ ਨੇ ਸੱਦ ਲਿਆ ਤੇ ਤੁਹਾਡੇ ਨਾਂ ਕਿੱਲਾ ਅਸੀਂ ਵਾਪਸ ਦੇ ਦਾਂਗੇ, ਜੇ ਤੁਹਾਡੀ ਲੜਕੀ ਸਾਡੇ ਠੱਗੀ ਮਾਰ ਗਈ ਤਾਂ ਅਸੀਂ ਤੁਹਾਡਾ ਕਿੱਲਾ ਨਹੀਂ ਦੇਣਾ। ਇਹੋ ਜਿਹੀ ਕੋਈ ਗੱਲਬਾਤ ਸਿਕਿਉਰਿਟੀ ਹੋਈ ਸੀ?
ਇਹ ਹੈਗੀ, ਹਾਂਜੀ ਹਾਂਜੀ।
ਹੋਈ ਸੀ।
ਇਹ ਬਾਈ ਜੀ ਜਿੱਦੇ ਉਹ ਪਹਿਲੇ ਦਿਨ ਦੇਖਣ ਆਉਂਦੇ ਆ ਨਾ, ਉਹਦੇ ਭਰਾ ਤੇ ਉਹਦੇ ਫੁੱਫੜ ਦੇਖਣ ਆਉਂਦੇ ਆ ਕੁੜੀ ਦੇ, ਮੇਰੇ ਡੈਡੀ ਜੀ ਬੈਠੇ ਆ, ਇਹਨਾਂ ਨੇ ਇਹ ਗੱਲ ਕਹੀ ਸੀ, ਮੇਰੇ ਤਾਇਆ ਜੀ ਵੀ ਸੀਗੇ ਕੋਲੇ, ਉਹ ਮੇਰੇ ਡੈਡੀ ਜੀ ਨੇ ਇਹ ਗੱਲ ਕਹੀ ਸੀ, ਕਹਿੰਦੇ ਵੀ ਆਪਾਂ ਲਿਖ ਲਿਖਾ ਕਰ ਲਓ ਜੇ ਤੁਹਾਡੇ ਸਾਰਾ ਕੁਝ ਪਸੰਦ ਆ। ਤੇ ਉਹਦੇ ਭਰਾਵਾਂ ਨੇ ਇੱਕ ਗੱਲ ਮੈਂ ਤੁਹਾਡੇ ਕੈਮਰੇ ਰਾਹੀਂ ਬਾਈ ਕਹਿਣੀ ਚਾਹੁੰਦਾ, ਉਹਨਾਂ ਨੇ ਉਹਦੇ ਭਰਾਵਾਂ ਨੇ ਇਹ ਗੱਲ ਕਹੀ ਸੀ ਵੀ ਆਪਦੇ ਭੈਣ ਭਾਈ ਦਾ ਪਤਾ ਹੀ ਹੁੰਦਾ, ਠੀਕ ਆ, ਬਈ ਇਹ ਗੱਲ ਨਹੀਂ ਕਰੂ ਸਾਡੀ ਭੈਣ।
ਠੀਕ ਆ। ਤੇ ਪਰ ਬਾਈ ਉਹਦੀ ਭੈਣ ਨੇ ਜਿਹੜੇ ਦਾ ਸਾਨੂੰ ਡਰ ਸੀ, ਮੇਰੇ ਤਾਏ ਨੇ ਇੱਕ ਗੱਲ ਇਹ ਵੀ ਕਹੀ ਸੀ, ਕਹਿੰਦਾ ਜਦੋਂ ਕਿਸੇ ਨਾਲ ਰਿਸ਼ਤੇਦਾਰ ਕੋਈ ਪੈ ਜੇ ਨਾ ਵੀ ਆਪਾਂ ਚੱਲ ਲਿਖ ਲਿਖਾ ਕੀ ਕਰਨਾ, ਹਾਂ ਬਈ ਉਹ ਆਪਦਾ ਹੀ ਬਣ ਜਾਂਦਾ ਜੇ ਕੋਈ ਰਿਸ਼ਤੇਦਾਰੀ ਨੂੰ ਸਮਝੇ, ਠੀਕ ਆ।
ਉਹ ਆਪਦੇ ਬਣ ਜਾਂਦਾ।
ਤੇ ਪਰ ਉਹਨਾਂ ਨੇ ਉਹੀ ਕਰਿਆ ਜਿਹੜਾ ਅੱਜ ਹੋ ਰਿਹਾ ਤੇ ਚੱਲ ਰਿਹਾ, ਜਿਹੜਾ ਡਰ ਸੀ, ਠੀਕ ਆ। ਜੇ ਹੋ ਸਕਦਾ ਸਾਡਾ ਲਿਖ ਲਿਖਾ ਕਰਿਆ ਹੁੰਦਾ ਤਾਂ ਹੋ ਸਕਦਾ ਸਾਨੂੰ ਅੱਜ ਇੰਨੇ ਪਾਪੜ ਵੇਲਣੇ ਹੀ ਨਾ ਪੈਂਦੇ, ਠੀਕ ਆ। ਹਾਂ, ਸਾਨੂੰ ਹੱਥ ਇੰਨੇ ਬਣਾਉਣੇ ਹੀ ਨਾ ਪੈਂਦੇ ਕਿ ਉਹਨਾਂ ਨਾਲ ਲਿਖ ਲਿਖਾ। ਉਹ ਬਾਈ ਉਹਨਾਂ ਦੇ ਪਰਿਵਾਰ ਦੀ ਸਾਰੀ ਰਲੀ ਭੁਗਤੀ, ਸਾਰੀ ਉਹਨਾਂ ਦੇ ਵਿੱਚ ਸਾਜ਼ਿਸ਼ ਸੀ, ਸਾਡੇ ਨਾਲ ਸਾਰਾ ਕੁਝ ਉਹਨਾਂ ਨੇ ਠੱਗੀ, ਠੀਕ ਆ। ਸਾਰਾ ਪੈਸਾ ਕੁੜੀ ਨੇ ਕੁੜੀ ਤੋਂ ਉਹਨਾਂ ਨੇ ਉਧਰ ਪਵਾਇਆ। ਅਸੀਂ ਪੰਜ ਪੈਸੇ ਦੇ ਕੁੜੀ ਦੇ ਕੋਈ ਰਮਾਦਾਨ ਨਹੀਂ ਹੈਗੇ ਕੁੜੀ ਨੇ ਸਾਨੂੰ ਪਾਇਆ ਹੋਵੇ, ਠੀਕ ਆ। ਅੱਜ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਬਾਈ, ਇੰਨਾ ਪੈਸਾ ਲਾਇਆ ਨਾ, ਅਸੀਂ ਅੱਜ ਵੀ ਵਿਆਜ ਇਹ ਭਰੀ ਜਾਂਦੇ ਹਾਂ, ਠੀਕ ਆ। ਅੱਜ ਵੀ ਅਸੀਂ ਵਿਆਜ ਭਰੀ ਜਾਂਦੇ ਹਾਂ ਜਿਹੜਾ ਕੁੜੀ ਤੇ ਲਾਇਆ। ਅਸੀਂ ਕੋਈ ਜੇ ਅੱਜ ਕਾਨੂੰਨ ਕੋਈ ਕਾਰ ਇਹ ਕਰਦਾ ਨਾ, ਛਾਣਬੀਨ ਪੁਲਿਸ ਕਰਦੀ ਆ, ਤਾਂ ਉਹ ਇਹ ਜਾਂਚ ਕਰ ਲੇ ਵੀ ਸਾਡਾ ਕੀ ਬਣਿਆ ਤੇ ਉਹਨਾਂ ਨੇ ਕੀ ਬਣਾਇਆ, ਠੀਕ ਆ। ਇਹ ਗੱਲ ਅਸੀਂ ਰੱਖਣੀ ਚਾਹੁੰਦੇ ਆ ਬਾਈ, ਕੋਈ ਕਾਨੂੰਨ ਬਣਨਾ ਚਾਹੀਦਾ, ਕੋਈ ਗਾਹਾਂ ਨਾ ਕੋਈ ਹੱਥ ਵੜਾਵੇ, ਸਿੱਧੀ ਜੀ ਗੱਲ ਆ। ਕੁੜੀ ਵਾਲਾ ਤਾਂ ਆਰਾਮ ਦਾ ਇਹਨਾਂ ਘੋੜੀਆਂ ਵੇਚ ਕੇ ਸੌਂ ਜਾਂਦਾ, ਨੀਂਦ ਨਹੀਂ ਆਉਂਦੀ ਮੁੰਡੇ ਵਾਲਿਆਂ ਨੂੰ, ਸਿੱਧੀ ਜੀ ਗੱਲ ਆ, ਠੀਕ ਆ। ਜਦੋਂ ਕਿਸੇ ਦਾ ਪੈਸਾ ਲੱਗਿਆ ਹੁੰਦਾ ਨੀਂਦ ਆਉਂਦੀ ਨਹੀਂ ਬਾਈ, ਡਿਪਰੈਸ਼ਨ ਤਾਂ ਆਟੋਮੈਟਿਕ ਹੀ ਬਣ ਜਾਂਦਾ ਬੰਦੇ ਤੇ।